ਸਾਲਿਆ। ਨੂੰ ਉਹ ਕਰ ਨਹੀਂ ਸਕਦਾ, ਫਿਰ ਸਾਲੇ ਮੇਰੇ ਮਗਰ ਪੈ ਜਾਣੀਆਂ। ਉਹ ਆ ਗਿਆ, ਲੈ ਗਿਆ ਵੀ ਭੈਣ ਦਾ ਯਾਰ, ਇਹ ਵੀ ਲੈ ਗਿਆ। ਤੇ ਉਹਦੇ ਪਿੱਛੇ ਆ ਸਾਰੇ, ਪਤਾ ਲੱਗ ਗਿਆ। ਚਲੋ ਇੱਕ ਨਵਾਂ ਜਾਨਵਰ ਦਿਖਾਈਏ, ਆਹ ਦੇਖੋ। ਦੱਸੋ ਕੀ ਆ ਚੀਜ਼, ਕਮੈਂਟ ਕਰਿਓ ਮੈਨੂੰ। ਇਹ ਸਾਨੂੰ ਪਤਾ ਕਿ ਬੰਗਲੇ ਆ, ਉਹਦਾ ਕਮੈਂਟ ਕਰਿਓ ਬਸ ਮੈਨੂੰ ਆਹ ਚੀਜ਼ ਦਾ। ਠੀਕ ਆ, ਮਲਾਈ ਆ, ਇਹਦਾ ਚੀਜ਼ ਦਾ ਕਮੈਂਟ ਕਰਿਓ ਕੀ ਕੀ ਚੀਜ਼ ਆ। ਪਿੱਛੇ ਚਿੜੀਆ ਦੇਖ ਸਕਦੇ ਕਿੱਦਾਂ ਉੜਦੀ ਆ, ਸ਼ਾਇਦ ਦਿਖੀ ਹੋਊਗੀ ਆ ਵਲੌਗ ਵਿੱਚ। ਤੇ ਬੈਠੇ ਆ ਅੱਜ ਫੇਰ ਆ ਗਏ ਆ। ਤੁਹਾਨੂੰ ਕਹਿਣੇ ਵੀ ਉਧਰਲੀ ਬਾੜੀ ਸੀ, ਅੱਜ ਇੱਧਰਲੀ ਬਾੜੀ ਆ ਗਈ ਆਪਣੀ। ਆ ਦੇਖ ਸਕਦੇ ਆ। ਕੁਆਲਿਟੀ ਦਾ ਕੋਈ ਦੱਸਿਓ ਮੈਨੂੰ ਕਿੱਦਾਂ ਦੀ ਕੁਆਲਿਟੀ, ਕਿਵੇਂ ਦੀ ਨਹੀਂ। ਠੀਕ ਆ, ਆ ਬਸ 15 ਮਿੰਟ ਆ ਭਰ ਜਾਣਾ ਆ ਤੇ ਫਿਰ ਪਿੰਡ ਵਾਲਾ ਦੇਖਦੇ ਜਾ ਕੇ। 15 ਮਿੰਟ ਦਾ ਕੰਮ ਆ। ਆਪਾਂ ਦੋ ਗੇੜੇ ਲਾ ਦਿੱਤੇ ਆ ਵੱਟ ਦੇ ਕੋਲ ਕੋਲ ਦੀ, ਕਿ ਆਪਾਂ ਉਹ ਦੇਖਿਆ ਆ, ਮਤਲਬ ਪਾਣੀ ਪੂਣੀ ਲੀਕ ਤਾਂ ਨਹੀਂ ਹੁੰਦਾ। ਸਾਰੇ ਪਾਸੇ ਦੇਖਿਆ ਜਾਂਦਾ, ਨਹੀਂ ਹੁੰਦਾ। ਤੇ ਬਸ ਆਹ ਭਰਦਾ ਨਾਲ ਹੀ ਆਪਾਂ ਇੱਧਰ ਖੇਤ ਪਾਣੀ ਲਾ ਕੇ ਘਰੇ ਚੱਲ ਜਾਣਾ। ਘਰੇ ਜਾ ਕੇ ਦੂਸਰਾ ਖੇਤ ਆਪਣਾ ਉਹ ਦੇਖ ਕੇ ਉਹਨੂੰ ਪਾਣੀ ਮੋੜ ਕੇ ਫਿਰ ਅੱਧੇ ਜਾ ਕੇ ਬਹਿ ਜਾਣਾ। 15 ਮਿੰਟਾਂ ਬਾਅਦ ਫਿਰ ਗੇੜਾ ਮਾਰਾਂਗੇ ਇੱਥੇ। ਇਵੇਂ ਕਰਨਾ ਆਪਾਂ, ਕਿਹੜਾ ਸੌਖਾ ਕੰਮ। ਚਲੋ ਪਾਣੀ ਉਧਰ ਮੋੜ ਤੋਂ ਦੇਖ ਸਕਦੇ ਆ, ਲੈ ਆਤੋਂ ਜੂਮ ਸੌਖਾ ਲੈ। ਵੈਸੇ ਜੂਮ ਸੌਖਾ ਇਹਦਾ, ਬਾਬੇ ਦੂਰੋਂ ਐ ਬੰਦਾ ਦਿਖਾ ਦੇਵੇ। ਉਹ ਪਾਣੀ ਲਾ ਦਿੱਤਾ ਆਪਾਂ, ਦੇਖ ਸਕਦੇ ਆ। ਠੀਕ ਆ। ਤੇ ਯਾਰ ਮੇਰੇ ਫੋਨ ਦਾ ਕੈਮਰਾ ਸਾਫ਼ ਨਹੀਂ ਹੈਗਾ ਫੋਨ ਦਾ, ਤਾਂ ਹੀ ਐਵੇਂ ਚੱਲਦਾ ਪਿਆ। ਤੇ ਉਹ ਸਾਹਮਣੇ ਆਪਣੀ ਬੱਚਾ ਗੈਂਗ ਆਉਂਦੀ, ਬੱਚਾ ਗੈਂਗ ਉਹ ਆਉਂਦੀ, ਬੱਚਾ ਗੈਂਗ। ਇਹਨੇ ਬਹੁਤ ਤੰਗ ਕੀਤਾ ਗੱਬੇ, ਪਾਣੀ ਉੱਚਾ ਆ ਤਾਂ ਕਰਕੇ। ਪਤਾ ਤਵੀਆ ਮੇਰੇ ਤੋਂ ਗਲਤ ਫੈਲ ਗਿਆ ਸੀ ਜਾਂ ਕੁਛ ਹੋਰ ਜਾਂ ਬਲਰ ਹੋ ਗਿਆ। ਆਹ ਚੀਜ਼ ਬਸ ਰਹਿ ਗਈ ਆ, ਬਾਕੀ ਸਭ ਹੋ ਗਿਆ ਆ। ਅੱਜ ਤੇ ਫੇਰ ਦਾ ਬੰਗਲਾ ਆ। ਬਹੁਤ ਗੁੱਸਾ ਚੜਾਉਂਦਾ। ਦੇਖੋ ਮੈਂ ਵਿੱਚੋਂ ਹੀ ਆ ਗਿਆ, ਨਿਕਲ ਕੇ ਆਇਆ। ਦੇਖ ਸਕਦੇ ਪੈਰ ਵਿੱਚੋਂ ਨਿਕਲ ਕੇ ਆਇਆ ਮੈਂ। ਤੇ ਆਹ ਤਾਂ ਕਹੀ ਪਈ ਆ। ਉਹ ਮੈਨੂੰ ਨਾ ਦੂਜਾ ਮਾੜਾ ਵਲੌਗ ਆਪਣਾ ਕੱਟ ਕਰਨਾ ਪਿਆ ਗੱਬੇ, ਕਿਉਂਕਿ ਨਾ ਉਹ ਕਹਿੰਦੇ ਘਰ ਦੇ ਆ, ਮੈਂ ਕੁਝ ਗਲਤ ਕਹਿ ਦਿੱਤਾ ਵਿੱਚ ਉਹਦੇ, ਉਹਨੂੰ ਮੁੰਡੇ ਨੂੰ। ਮੁੰਡੇ ਦੀ ਆਪਾਂ ਸ਼ਕਲ ਵੀ ਨਹੀਂ ਦਿਖਾਉਣੀ ਹੈਗੀ, ਛੱਡੋ। ਤੇ ਹੁਣ ਆਪਾਂ ਕਹੀ ਰੱਖ ਲਈ ਆ ਤੇ ਹੁਣ ਜਾਂਦੇ ਆਹ ਤੇ ਕੱਲ ਪਾਣੀ ਲਾਇਆ ਤਾਂ ਦਿਖਾ ਦਈਏ ਕਿੱਦਾਂ ਦਾ ਪਾਣੀ ਲੱਗਾ ਸੀ। ਯਾਰ ਹਵਾ ਨਾ ਵੱਜਦੀ ਹੋਵੇ ਯਾਰ, ਜੇ ਹਵਾ ਵੱਜਦੀ ਹੋਵੇ ਨਾ ਹੋਰ ਜੇ ਕਰ ਲਿਓ ਮਾੜੀ ਜਿਹੀ। ਠੀਕ ਆ, ਉਹ ਚੱਲਦਾ ਮਾੜਾ ਮੋਟਾ ਇਹਨਾਂ ਦਾ, ਉਹ ਤੁਹਾਨੂੰ ਪਤਾ ਹੀ ਹੈ ਵੀ ਚੱਲਣਾ ਚਾਹੀਦਾ ਇੰਨਾ ਕੁ ਤਾਂ, ਹਵਾ ਵੱਜਦੀ ਆ। ਗਾਈ ਲੜਾਈ ਹੋਣ ਲੱਗੀ ਆ ਨਾ, ਪਿਆਰ ਹੋਣ ਲੱਗ ਗਿਆ ਇੱਧਰ ਸਾਲਿਓ। ਪੈ ਜੋ ਆਲੇ, ਮੈਂ ਵਲੌਗ ਬਣ ਜਾਊਗਾ ਯਾਰ। ਆ ਕੀ ਗੱਲ ਹੋਈ? ਸਾਰੇ ਟੀਮ ਚ ਡਲ ਗਏ। ਹਾਈ ਪੱਪੇ ਛੱਪੀਆਂ ਲੈਂਦੇ ਆ। ਪਹਿਲਾਂ ਮਾੜਾ ਜਿਹਾ ਪਿੰਡ ਗੇੜਾ ਲਾ ਆਈਏ, ਮਤਲਬ ਪਿੰਡ ਆਪਣਾ ਜਿਹੜਾ ਖੇਤ ਆ। ਵਲੌਗ ਵਿੱਚ ਸ਼ਾਇਦ ਮੈਂ ਨਹੀਂ ਦਿਖਾਇਆ, ਨਹੀਂ ਦਿਖਾਇਆ, ਮੈਂ ਆਪਣੇ ਪੁਰਾਣੇ ਵਲੌਗ ਹੀ ਨਹੀਂ ਦੇਖੇ ਕੱਲ ਵਾਲੇ। ਤੇ ਇਹ ਆਪਣਾ 2 ਦਿਨ ਦਾ ਵਲੌਗ ਇਕੱਠੇ ਬਣੂਗਾ। ਸਾਰੇ ਨਿਆਣੇ ਨਾ ਬਹਿ ਗਏ ਸਾਰੇ ਜਣੇ, ਭੌਂਕਦੇ ਇੱਦਾਂ ਹੈ ਕਿ ਆਇਓ, ਫੜ ਲਈ ਲੱਤ ਇੱਕ ਅੱਧੇ ਦੀ। ਹਾਂ ਬਸ ਆ ਜਦੋਂ ਆਪਾਂ ਆਉਣਾ 15 ਮਿੰਟ ਭਰ ਜਾਣਾ, ਥੋੜ੍ਹਾ ਹੀ ਰਹਿ ਗਿਆ ਆ। ਠੀਕ।
ਕਰਤੀ। ਕਰਤੀ। ਚੱਪਲਾਂ ਆਂਦੀਆਂ ਤੇਰੀਆਂ।
ਮੈਂ ਤਾਂ ਤੁਹਾਨੂੰ ਨੇਚਰ ਦਿਖਾ ਦਈਏ ਫਿਰ, ਨੇਚਰ। ਹਲੋ ਦੇਖੋ ਫਿਰ, ਮੈਂ 5 ਮਿੰਟ ਚੁੱਪ ਰਹਿੰਦਾ, ਆਵਾਜ਼ ਸੁਣੀ ਉਹਨਾਂ ਦੀ। ਆ ਵੜ ਗਿਆ ਅੰਦਰ ਯਾਰ, ਮੈਂ ਡਰਦਾ ਮੇਰੇ ਕੋਲ ਆ ਗਿਆ। ਆ ਸਿਰ ਦੇ ਉੱਤੇ ਘੁੰਮਦੀ ਆ ਹੁਣ, ਇੱਕ ਆ ਆ ਗਈ। ਤੁਹਾਨੂੰ ਕਿਹਾ ਨਾ ਵੀ ਜਾਨਵਰ ਤੇ ਮਿੱਤਰੋ ਸਾਰੇ ਦਿਖੂਗਾ, ਦੂਜਾ ਦਿਨ ਆ ਗਿਆ। ਲੈ ਚੂਹੇ ਮਗਰ ਪਈ ਆ। ਚੂਹਾ ਸਾਡਾ ਕੇ ਮੇਰੇ ਕੋਲ ਬਹਿ ਗਿਆ। ਇੱਥੇ ਚੂਹਾ ਬੈਠਾ। ਹੈਲੋ, ਐਲਾ ਦੇਖੀ, ਐਲਾ ਦੇਖ ਲਓ, 1 2 3 4 5 ਇੱਲਾ। ਆ ਦੇਖਿਆ ਕੀ ਕਰਦੀ ਆ। ਮਿੱਤਰੋ ਵਲੌਗ ਅਜੇ ਬਹੁਤ ਘੈਂਟ ਬਣ ਗਿਆ ਨਾ ਫਿਰ। ਆ ਦੇਖੀ ਆ ਐਟਮਾਂ ਇਹਨਾਂ ਦੀ ਆ, ਇਹਨਾਂ ਨੇ ਮੈਨੂੰ ਇੱਕ ਦੂਜੇ ਦੇ ਕ੍ਰੈਸ਼ ਨਾ ਹੋ ਜਾਣ। ਨਹੀਂ ਨਹੀਂ ਨਹੀਂ, ਆ ਤੁਸੀਂ ਉਹ ਦੇਖੇ ਦੇਖੇ ਦੇਖੇ, ਉਹ ਦੇਖ ਆ ਚੂਹਾ, ਆ ਦੇਖੇ, ਆ ਦੇ ਆ ਦੇ ਆ ਦੇ, ਹਨਾ, ਇਹਦੇ ਮਗਰ ਪਈ ਆ, ਆ ਥੱਲੇ ਹੀ ਆ। ਸ਼ਿਕਾਰ ਦੇਖ ਲਓ ਇਹਨਾਂ ਦਾ। ਆ ਦੇ ਆ ਚੂਹਾ ਜਾਂਦਾ, ਠੀਕ ਆ। ਤੇ ਇੱਕ ਚੂਹਾ ਇੱਥੇ ਆ ਕੇ ਬੈਠਾ ਮੇਰੇ ਕੋਲ, ਤੇ ਆ ਦੇ ਬਚ ਗਿਆ, ਚੂਹਾ ਭੱਜਿਆ। ਇਹ ਆ ਦੇ ਆ ਦੇ, ਲੈ ਪੈ ਗਈ ਆ ਵਿਚਾਰੀ ਨੂੰ। ਭੱਜ ਲਾ ਭੱਜ ਲਾ ਸਾਲਿਆ ਭੱਜ ਲਾ, ਰੁਕ ਨਾ। ਮਿੱਤਰੋ ਆ ਸ਼ਿਕਾਰ ਦੇਖ ਲਓ ਸਾਲਿਆ, ਇੱਕ ਨਹੀਂ ਕਾਫੀ ਜਣੀਆਂ ਆ ਗਈ ਆ। ਲੈ ਲੈ ਬਾਬਿਓ, ਮੈਨੂੰ ਨਾ ਚੱਕ ਕੇ ਲੈ ਜਾਣ, ਜਿਵੇਂ ਦੇ ਹਾਲਾਤ ਆ ਨਾ। ਚੂਹਾ ਲੁੱਕ ਗਿਆ ਹੁਣ। ਕਿੰਨੀਆਂ ਘੈਂਟ ਆ ਨਾ ਕੋਲੋਂ ਦਿਖਦੀ ਆ। ਉਹ ਚੂਹਾ ਭੱਜਿਆ, ਇਹ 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 ਖੁੱਲ ਗਈ। ਉਹਦੇ ਉਹਦੇ ਕਿੱਦਾਂ ਪੈਂਦੀ ਆ, ਦੇ ਕਿੱਦਾਂ ਚੂਹੇ ਨੂੰ। ਚੂਹਾ ਸਾਲਾ ਬਾਜੀਏ ਖਾਈ ਜਾਂਦਾ। ਆ ਚੂਹਾ ਦੇਖਿਆ, ਉਹ ਸਾਲੇ ਕੁੱਤੇ ਵੀ ਆ ਗਏ। ਇਹ ਕੁੱਤੇ ਨੇ ਫੜ ਲਿਆ। ਲਓ ਜੀ, ਚਲ ਇੱਕ ਤਾਂ ਬਚਾਇਆ ਸਾਲੇ, ਮੈਂ ਜਾ ਨਹੀਂ ਸਕਦਾ ਗੱਬੇ ਨੇ, ਕੁੱਤੇ ਮੇਰੇ ਮਗਰ ਪਏ ਨੇ, ਪਿੱਛੇ ਤਾਂ ਹੈ ਨਹੀਂ ਚੂਹੇ। Hunting ਚੱਲਦੀ, ਇੱਕ ਚੂਹਾ ਉੱਤੇ ਬੈਠਾ, ਆਪਾਂ ਨੂੰ ਛੇੜਨਾ ਨਹੀਂ, ਠੀਕ ਆ। ਆਹ ਥਾਂ ਤੇ ਬੈਠਾ, ਆਪਾਂ ਛੇੜਨਾ ਨੂੰ, ਬਚਾ ਕੇ ਰੱਖਣਾ।
ਕੁੱਤੇ ਨੂੰ ਪੈ ਜਾਣਾ ਸਵਾਦ ਹੀ ਆਜੂ, ਮੈਂ ਕਹਾਂ ਵਲੌਗ ਦਾ। ਖਾ ਗਿਆ ਸਾਲਾ, ਮਿੰਟਾਂ 'ਚ ਹੀ ਖਾ ਗਿਆ ਲੈ ਚੂਹੇ ਖਾਣ ਨੂੰ। ਮਿੱਤਰੋ, ਇਦਾਂ ਦੇ ਬਲੌਗ ਤੁਹਾਨੂੰ ਹਨਾ, ਮੈਂ ਤੁਹਾਨੂੰ ਕਿਹਾ ਸੀ ਨਾ, ਸੱਪ ਸੁੱਪ ਸਾਰੀ ਚੀਜ਼ ਦਿਖੂਗੀ ਵਿੱਚ। ਆ ਇੱਲਾ ਵੀ ਆ ਗਿਆ, ਸ਼ਿਕਾਰ ਵੀ ਦਿਖ ਗਿਆ ਵਿੱਚ। ਇਹ ਹੁੰਦੀ ਹੈ ਬਲੌਗਿੰਗ ਆ ਤੇ ਲੱਗਦਾ ਕਿ Hunting. ਸਾਲਾ ਇਹ ਚਲਾਕ ਬਹੁਤ ਸੀ ਆਹ ਚੀਜ਼ਾਂ ਦੋਨੀ, ਚਲਾਕ ਬਹੁਤ ਸੀ ਇਹ ਸਾਰੇ, ਚਲਾਕ ਬਹੁਤ ਸੀ, ਤਾਈਓ ਲੈ ਗਏ। ਚੱਲਾ ਸਾਲਾ ਸਵਾਦ ਲੈਣ। ਮੈਂ ਆਦੀ ਜਿਹੜੀ ਸਾਲਾ ਭੱਜਦਾ ਬਹੁਤ ਦੂਰੋਂ ਆਇਆ ਆ। ਨਾਲ ਜਿਹੜੇ ਚੂਹਾ ਫੜ ਲਿਆ ਮੈਂ। ਆ ਲਓ ਜੀ, ਹੁਣ ਦੇਖ ਸਾਰੇ ਨੇ ਇੱਧਰ ਆਣਾ, ਚੂਹਾ ਆਇਆ ਆ ਮੇਰੇ ਕੋਲ ਨਿਕਲ ਗਿਆ ਸਾਲਾ। ਜੇ ਮੇਰੇ ਕੋਲ ਬੈਠਾ ਰਿਹਾ ਸਾਲੇ ਵੱਜ ਜਾਣਾ ਸੀ। ਆ ਗਈਆਂ ਨਾ ਸਾਰੀਆਂ। ਉਹ ਦੇਖੋ, ਦੇਖਿਓ, ਉਹ ਦੇਖੋ ਭੱਜਿਆ, ਭੱਜ ਲਾ ਸਾਲਿਆ, ਪਾਈ ਜਾਂਦੇ ਇਹਨੂੰ। ਪਾਣੀ ਚੱਲੇ, ਪਾਣੀ ਚੱਲੇ, ਬਚ ਗਿਆ। ਮੈਂ ਕੋਈ ਕਰ ਨਹੀਂ ਸਕਦਾ ਫਿਰ, ਸਾਲੇ ਮੇਰੇ ਮਗਰ ਪੈ ਜਾਣੀਆਂ। ਉਹ ਲੈ ਗਈ, ਬਚ ਗਈ ਸਾਲੇ। ਉਹ ਗੈਪ ਹੋ ਜਾਣਾ, ਗੈਪ ਹੋ ਜਾਣਾ, ਹੋ ਗਿਆ ਗੈਪ। ਭੈਣ ਦੇ ਯਾਰ, ਪਿੱਛੋਂ ਕਿੱਦਾਂ ਹੋ ਗਿਆ? ਨਾ ਹੁਣ ਨਾ ਮਾਰਿਓ। ਆਹ ਮੈਟ ਮਾਰਦਾ ਕੁੱਤੇ ਵਾਲੇ। ਆ ਗਿਆ, ਲੈ ਗਿਆ ਵੀ। ਭੈਣ ਦਾ ਯਾਰ, ਇਹ ਵੀ ਲੈ ਗਿਆ। ਕੁੱਤੇ ਮਗਰ ਪੈ ਰਹੇ ਨੇ ਇੱਲਾ ਸਾਲੇ, ਕੁੱਤੇ ਵੀ ਚੱਕ ਕੇ ਲੈ ਜਾਣ। ਹੋ ਗਿਆ ਇਹਦਾ ਵੀ ਖਾਤਮਾ। ਆਏ ਇਹ ਪਿਆ ਸਾਰੇ ਨੇ ਕੁੱਤੇ ਦੇ ਕੰਨ ਕੁੰਨ ਖਿੱਚਦੇ ਨੇ, ਸਵਾਦ ਆਜੂ। ਕਰ ਸਕਦੀ ਆ ਵੈਸੇ ਜੇ ਕੰਨ ਚ ਆਉਣ ਤਾਂ। ਬਾਬੇ ਉਹ Hunting ਤੁਸੀਂ ਦੇਖ ਸਕਦੇ, ਪਰ ਇਹ ਕਹਿੰਦੇ ਨੀ ਹੁੰਦੀ ਲੂੰਬੜੀਆਂ ਚਲਾਕ ਹੁੰਦੀ ਆ, ਸਾਡੇ ਪਿੰਡ ਦੇ ਕੁੱਤੇ ਚਲਾਕ ਆ। ਠੀਕ ਆ, ਪੈ ਪੈ ਇੰਨੀ ਜੇ ਇਕੱਠੀਆਂ ਪੈ ਜਾਣ ਕੁੱਤੇ ਦੇ, ਕੁੱਤੇ ਨੂੰ ਲੈ ਜਾਣ ਆਰਾਮ ਨਾਲ। ਇੰਨੀਆਂ ਹੈਗੀਆਂ ਇਹ ਆ, ਉੱਤੇ ਦੇਖ ਸਕਦੇ ਲੈ, ਇੰਨੀਆਂ ਹੈ, ਕੁੱਤੇ ਨੂੰ ਇਕੱਲੇ ਨੂੰ ਚੱਕ ਕੇ ਲੈ ਕੇ ਜਾ ਸਕਦੀ ਆ, ਮੈਨੂੰ ਵੀ ਲੈ ਕੇ ਜਾ ਸਕਦੀ, ਉਹ ਪਤਾ ਨਹੀਂ ਹੈਗਾ ਇਹਨਾਂ ਦਾ। ਮੈਂ ਵਲੌਗ ਬਣਾਉਂਦਾ ਪਿਆ ਤਾਂ ਨਹੀਂ ਉਹਨੂੰ ਕੁਝ ਕਹਿੰਦੀ ਆ ਪਈ ਆ, you know ਮਿੱਤਰੋ। ਲੜ ਪਈ ਆ, ਚਾਉ ਚਾਉ ਕਰੀ ਜਾਂਦੀ ਆ ਸਾਰੀਆਂ ਹੁਣ। ਓ ਯਾਰ ਹੋ ਜਾ ਫੋਕਸ।
ਇਹ ਤਾਂ ਸਾਲ ਆ ਗਲਿਚ ਆ, ਸਹੀ ਕਰਨਾ ਪੈਣਾ ਕਿੱਦਾਂ ਨਾ ਕਿੱਦਾਂ। ਚੱਲ ਗਈ ਆ। ਚਲੋ ਆਪਣਾ ਕੰਮ ਹੋ ਗਿਆ। ਠੀਕ ਆ, ਤਾਂ ਪਾਣੀ ਕੱਢਦੀ, ਪਾਣੀ ਜ਼ਿਆਦਾ ਭਰ ਗਿਆ, ਕਣਕ ਗਲ ਜਾਊਗੀ। ਠੀਕ ਹੈ ਜੀ, ਤੇ ਫਿਰ ਆਪਾਂ ਚੱਲਦੇ ਆ ਘਰ ਨੂੰ। ਫਿਰ ਮਾੜਾ ਜਿਹਾ MBT ਮਾਲ ਜਾਣਾ, ਕੰਮ ਆ ਥੋੜ੍ਹਾ ਜਿਹਾ। ਆ ਮੈਂ ਦੱਸਦੇ ਹੁਣ ਆਹ ਕੱਪੜੇ ਜਿਹੇ ਸਹੀ ਨਹੀਂ ਲੱਗਦੇ ਨਾ, ਫਿਰ ਨਵੇਂ ਚਾਹੀਦੇ ਆ you know ਮਿੱਤਰੋ। ਚਲੋ ਠੀਕ ਆ, ਮਿਲਦੇ ਰੁਕ ਕੇ। ਓਕੇ। ਤੇ ਦੱਸਿਓ ਕਿਵੇਂ ਦਾ ਵਲੌਗ ਬਣਿਆ। ਤੇ ਬਾਕੀ ਆਪਾਂ ਟਰਬੋ ਦਾ ਵਲੌਗ ਲੈ ਕੇ ਆਵਾਂ, ਕਿਵੇਂ ਫਿਟਿੰਗ ਕੀਤੀ ਕਿਵੇਂ ਨਹੀਂ, ਉਹ ਫਿਰ ਦੂਸਰੇ ਚੈਨਲ 'ਤੇ ਆ ਜਾਊਗਾ। ਥੱਲੇ ਲਿੰਕ ਦਿੱਤਾ ਹੈ ਤੇ ਸਬਸਕ੍ਰਾਈਬ ਕਰ ਲਿਓ ਸਾਰੇ ਉਹ ਚੈਨਲ ਨੂੰ ਜਾ ਕੇ। ਤੇ ਮਿਲਦੇ ਫਿਰ ਅਗਲੇ ਵਲੌਗ 'ਚ। ਚੰਗਾ।